ਜਿੰਨਾ ਕੁ ਹਰ ਬੰਦੇ ਦੀ ਹੈਸੀਅਤ ਆ, ਸੋ ਹਰ ਬੰਦਾ ਕੋਸ਼ਿਸ਼ ਕਰ ਰਿਹਾ ਕਿ ਮੈਂ ਕੁਛ ਨਾ ਕੁਛ ਆਪਣੇ ਹਿੱਸੇ ਚੋਂ ਪਾਵਾਂ। ਆਪਾਂ ਨੂੰ ਇਸ ਮੌਕੇ ਦੇ ਉੱਤੇ ਤਾਂ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿਹੜੀ ਕਿਸੇ ਦੀ ਹੈਲਪ ਹੁੰਦੀ ਹੈ, ਉਹ ਆਪਾਂ ਕਰੀਏ। ਸੋ ਨਾ ਕਿਸੇ ਨੂੰ ਨਿੰਦੀਏ, ਨਾ ਕਿਸੇ ਹੋਰ ਬਾਰੇ ਡਿਸਕਸ ਕਰੀਏ। ਸੋ ਜਿਹੜਾ ਬੰਦਾ ਵਧੀਆ ਕੰਮ ਕਰਦਾ, ਉਹਨੂੰ ਐਪਰੀਸ਼ੀਏਟ ਕਰੀਏ। ਸਾਰਿਆਂ ਨੂੰ ਸਪੋਰਟ ਕਰਨੀ ਪੈਣੀ ਹੈ। ਇਹ ਨਹੀਂ ਗਾ ਕਿ ਇੱਕ ਵਾਰੀ ਆ ਗਏ ਤੇ ਮੁੜ ਕੇ ਭੁੱਲ ਗਏ। ਸੋ ਹਰ 15-20 ਦਿਨਾਂ ਬਾਅਦ, 10 ਦਿਨਾਂ ਬਾਅਦ ਜਿਹੜਾ ਬੰਦੇ ਦਾ ਗੇੜਾ ਲੱਗਦਾ, ਚੱਕਰ ਲੱਗਦਾ, ਆਵੇ। ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਇਹ ਜ਼ਰੂਰੀ ਨਹੀਂ ਹੈ ਕਿ ਮੈਂ 20 ਦਿਨ, 50 ਦਿਨ ਉਰੇ ਕੰਟੀਨਿਊ ਰਹਾਂ, ਕਿਉਂਕਿ ਮੇਰਾ ਵੀ ਆਪਣਾ ਕੰਮ ਹੈ, ਮੈਂ ਆਪਣਾ ਕੰਮ ਕਰਦਾ। ਜੇ ਮੈਂ ਕੰਮ ਕਰੂੰਗਾ ਤਾਂ ਹੀ ਮੇਰੇ ਕੋਲ ਚਾਰ ਪੈਸੇ ਆਉਣਗੇ, ਤਾਂ ਹੀ ਮੈਂ ਅੱਗੇ ਕਿਸੇ ਦੀ ਹੈਲਪ ਕਰ ਸਕਦਾ ਵਾਂ। ਕਈ ਆਰਟਿਸਟ ਨਹੀਂ ਵੀ ਆ ਸਕੇ, ਇਹ ਨਹੀਂ ਹੈ ਕਿ ਉਹਨਾਂ ਨੇ ਕੋਈ ਹੈਲਪ ਨਹੀਂ ਕੀਤੀ, ਉਹਨਾਂ ਨੇ ਬਹੁਤ ਹੈਲਪ ਕੀਤੀ ਹੈ ਇੱਥੇ। ਸੋ ਜ਼ਰੂਰੀ ਨਹੀਂ ਹੈ, ਬਟ ਜਿਹੜਾ ਆ ਸਕਦਾ ਉਹ ਜ਼ਰੂਰ ਚੱਕਰ ਮਾਰ ਲੇ।
ਸਤਿ ਸ਼੍ਰੀ ਅਕਾਲ ਜੀ, ਡੇਲੀ ਪੋਸਟ ਦੇਖ ਰਹੇ ਹੋ ਤਾਂ ਮੈਂ ਹਾਂ ਵਿਸ਼ਵਜੀਤ ਸਿੰਘ, ਜਿੱਥੇ ਕਿ ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਜਿੱਥੇ ਹੜ੍ਹ ਪੀੜਤ ਲੋਕਾਂ ਨੂੰ ਅੱਜ ਸਾਡੇ ਬਹੁਤ ਹੀ ਹਰਮਨ ਪਿਆਰੇ ਜਿਹੜੇ ਗਾਇਕ ਕਲਾਕਾਰ ਨੇ ਜਿਹੜੇ Gippy Grewal ਜੀ, ਉਹ ਇੱਥੇ ਰਾਹਤ ਪੀੜਤਾਂ ਵਾਸਤੇ ਸਮੱਗਰੀ ਜਿਹੜੀ ਆ ਉਹ ਦੇਣ ਇੱਥੇ ਆਏ ਨੇ। ਤਾਂ ਗਲੋਬਲ ਸਿੱਖ ਦੇ ਜਿਹੜੇ ਟੀਮ ਸਾਰੀ ਨਾਲ ਹੈ, ਤਾਂ ਅੱਜ ਗੱਲਬਾਤ ਕਰਦੇ ਹਾਂ। ਹਾਂਜੀ Gippy Grewal ਜੀ, ਤੁਸੀਂ ਅੱਜ ਇੱਥੇ ਪਹੁੰਚੇ ਹੋ ਜਿਹੜੇ ਗੁਰਦਾਸਪੁਰ ਏਰੀਆ ਦੇ ਵਿੱਚ ਰਾਹਤ ਸਮੱਗਰੀ ਜਿਹੜੀ ਆ ਉਹ ਵੀ ਇੱਥੇ ਡੋਨੇਟ ਕਰਨੀ ਆ, ਹੋਰ ਵੀ ਜਿਹੜੀ ਆ ਲੋਕਾਂ ਨੂੰ ਲੋੜੀਂਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਅੱਜ ਇੱਥੇ ਤੁਸੀਂ ਲੋਕਾਂ ਨੂੰ ਦੇ ਜਾ ਰਹੇ ਹੋ, ਲੋਕਾਂ ਦੇ ਵਿੱਚ ਵਿਚਰ ਰਹੇ ਹੋ ਲਗਾਤਾਰ।
ਜੀ ਜੀ ਬਿਲਕੁਲ ਜੀ। ਸੋ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਭਾਜੀ ਉਹਨਾਂ ਨੂੰ ਕਹਿ ਕੇ ਗਏ ਸੀਗੇ ਵੀ ਜਿਹੜੀ ਜਿਹੜੀ ਚੀਜ਼ ਚਾਹੀਦੀ ਹੋਵੇ ਸਾਨੂੰ ਦੱਸੀ ਜਾਇਆ ਕਰੋ। ਸੋ ਜਦੋਂ ਸਾਨੂੰ ਫੋਨ ਆ ਜਾਂਦਾ, ਅਸੀਂ ਆ ਜਾਂਦੇ ਜੀ ਇੱਧਰ।
ਤੁਸੀਂ ਲਗਾਤਾਰ ਹੋਰ ਵੀ ਇਲਾਕਿਆਂ ਦੇ ਵਿੱਚ ਜਾ ਰਹੇ ਹੋ, ਲੱਗਦਾ ਕਿ ਅਜਨਾਲਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਦੇ ਵਿੱਚ ਕਾਫੀ ਲੋਕੀ ਜਿਹੜੇ ਇਸ ਚੀਜ਼ ਤੋਂ ਪੀੜਤ ਹੋਏ ਨੇ। ਇਲਾਕਾ ਸਾਰਾ ਜਿਹੜਾ ਪੰਜਾਬ ਦਾ ਕੁਛ ਨਾ ਕੁਛ ਏਰੀਆ ਜਿਹੜਾ ਪੀੜਤ ਹੋਇਆ ਹੈ। ਲੱਗਦਾ ਕਿ ਲੋਕਾਂ ਨੂੰ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਤੁਹਾਡੇ ਥਰੂ ਜਾਂ ਗਲੋਬਲ ਸਿੱਖ ਸੰਸਥਾ ਵੱਲੋਂ ਜਿਹੜੀਆਂ ਪਹੁੰਚ ਰਹੀਆਂ ਨੇ, ਬੜਾ ਇੱਕ ਸ਼ਲਾਘਾਯੋਗ ਕੰਮ ਹੈ।
ਬਿਲਕੁਲ ਜੀ ਬਿਲਕੁਲ, ਕਿਉਂਕਿ ਇਸ ਵਕਤ ਲੋੜ ਹੈ ਜੀ ਸਾਰਿਆਂ ਨੂੰ। ਸੋ ਜਿਨ੍ਹਾਂ ਨੂੰ ਜੋ ਜੋ ਚੀਜ਼ਾਂ ਦੀ ਰਿਕੁਆਇਰਮੈਂਟ ਆ, ਸੋ ਕੋਸ਼ਿਸ਼ ਕਰ ਰਹੇ ਆ ਸਾਰੇ ਬੰਦੇ ਆਪਣੇ ਆਪਣੇ ਜਿੰਨਾ ਕੁ ਹਰ ਬੰਦੇ ਦੀ ਹੈਸੀਅਤ ਆ, ਸੋ ਹਰ ਬੰਦਾ ਕੋਸ਼ਿਸ਼ ਕਰ ਰਿਹਾ ਕਿ ਮੈਂ ਕੁਛ ਨਾ ਕੁਛ ਆਪਣੇ ਹਿੱਸੇ ਚੋਂ ਪਾਵਾਂ। ਸੋ ਬਹੁਤ ਡੇਲੀ ਦੇਖਦੇ ਆ, ਰੋਜ਼ ਪੋਸਟਾਂ ਦੇਖਦੇ ਆ ਸਾਰਿਆਂ ਦੀਆਂ। ਸੋ ਸਾਰੇ ਲੱਗੇ ਹੋਏ ਨੇ। ਸੋ ਵਾਹਿਗੁਰੂ ਕਿਰਪਾ ਕਰੂ, ਜਲਦੀ ਸਭ ਕੁਝ ਠੀਕ ਹੋ ਜਾਊ।
ਕਿਹੜੇ ਕਿਹੜੇ ਪਿੰਡਾਂ ਵਿੱਚ ਦਾ ਦੌਰਾ ਕਰ ਰਹੇ ਹੋ ਤੁਸੀਂ?
ਹਲੇ ਕੋਈ ਪਲਾਨ ਕਰਕੇ ਨਹੀਂ ਆਏ ਜੀ, ਸਿੱਧਾ ਬਾਈ ਉਹਨਾਂ ਕੋਲੇ ਆ ਜਾਂਦੇ ਹੁੰਦੇ ਆ। ਸੋ ਅੱਗੇ ਜਿਵੇਂ ਰੂਟ ਬਣੂਗਾ ਉਵੇਂ ਚੱਲ ਪਾਂਗੇ ਜੀ।
ਅੱਛਾ, ਕੀ ਲੱਗਦਾ ਕਿ ਪੰਜਾਬ ਨੂੰ ਬੜੀ ਵੱਡੀ ਜਿਹੜੀ ਹੈ ਮਾਰ ਪਈ ਹੈ ਹੜ੍ਹਾਂ ਦੀ, ਕਿ ਲੋਕ ਜਿਹੜੇ ਨੇ ਅੱਜ ਤਰਸ ਰਹੇ ਨੇ, ਤਾਂ ਜਿਹੜੇ ਹਰ ਇੱਕ, ਚਾਹੇ ਤੁਸੀਂ ਮਾਂ ਬੋਲੀ ਪੰਜਾਬੀ ਦਾ ਸਤਿਕਾਰ ਕਰਦੇ ਹੋ, ਤੁਸੀਂ ਮਾਂ ਬੋਲੀ ਪੰਜਾਬੀ ਤੋਂ ਜੋ ਵੀ ਤਿਲ ਫੁੱਲ ਕਮਾਇਆ ਹੋਇਆ ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਕੀ ਲੱਗਦਾ ਕਿ ਅੱਜ ਵਾਕਿਆ ਉਹਨਾਂ ਲੋਕਾਂ ਨੂੰ ਲੋੜ ਹੈ ਜਾਂ ਅੱਜ ਲੋਕਾਂ ਦੇ ਵਿੱਚ ਵਿਚਰਨ ਦੀ ਲੋੜ ਹੈ? ਤਾਂ ਜਿਹੜੇ ਘਰਾਂ ਦੇ ਵਿੱਚ ਹੋਰ ਵੀ ਕਈ ਸੰਸਥਾਵਾਂ ਜਾਂ ਕਹਿ ਦਈਏ ਸਰਕਾਰਾਂ ਜੇ ਬੈਠੀਆਂ ਹੋਈਆਂ ਨੇ, ਉਹਨਾਂ ਨੂੰ ਵੀ ਅੱਜ ਇਹਨਾਂ ਬੀੜਾ ਚੁੱਕਣ ਦਾ ਜਿਹੜਾ ਜ਼ਰੂਰਤ ਹੈ।
ਦੇਖੋ ਜੀ, ਮੈਨੂੰ ਤਾਂ ਇਹ ਲੱਗਦਾ, ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਆਪਾਂ ਜਿਹੜਾ ਹੁਣ ਸਮਾਂ ਚੱਲ ਰਿਹਾ ਵਾ, ਸੋ ਫਿਲਹਾਲ ਆਪਾਂ ਨੂੰ ਇਸ ਮੌਕੇ ਦੇ ਉੱਤੇ ਤਾਂ ਇਹੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿਹੜੀ ਕਿਸੇ ਦੀ ਹੈਲਪ ਹੁੰਦੀ ਹੈ ਉਹ ਆਪਾਂ ਕਰੀਏ। ਸੋ ਨਾ ਕਿਸੇ ਨੂੰ ਨਿੰਦੀਏ, ਨਾ ਕਿਸੇ ਹੋਰ ਬਾਰੇ ਡਿਸਕਸ ਕਰੀਏ। ਸੋ ਜਿਹੜਾ ਬੰਦਾ ਵਧੀਆ ਕੰਮ ਕਰਦਾ ਉਹਨੂੰ ਐਪਰੀਸ਼ੀਏਟ ਕਰੀਏ ਔਰ ਆਈਏ, ਲੋਕਾਂ ਨੂੰ ਲੋੜ ਆ, ਆਪਣੇ ਬੰਦਿਆਂ ਨੂੰ ਲੋੜ ਆ, ਆਪਾਂ ਹੀ ਨਾਲ ਖੜਾਂਗੇ, ਹੋਰ ਕੌਣ ਖੜੂਗਾ? ਸੋ ਫਿਲਹਾਲ ਤਾਂ ਅਸੀਂ ਸਿਰਫ ਇੱਕ ਹੀ ਉਸੇ ਹੀ ਫੋਕਸ ਦੇ ਉੱਤੇ ਚੱਲੇ ਹੋਏ ਆ। ਸੋ ਜਿੱਥੇ ਜਿੱਥੇ ਸਾਨੂੰ ਲੋੜ ਲੱਗਦੀ ਹੈ, ਜਿੰਨਾ ਕੁ ਅਸੀਂ ਕਰ ਸਕਦੇ ਹਾਂ, ਅਸੀਂ ਸਾਰੇ ਜਾਣੇ ਲੱਗੇ ਹੋਏ ਆ। ਔਰ ਮੈਂ ਪਹਿਲਾਂ ਵੀ ਕਿਹਾ ਸੀ ਵੀ ਇਹ ਲੰਮਾ ਚੱਲੂਗਾ ਕੰਮ, ਸੋ ਲੰਮੇ ਸਮੇਂ ਲਈ ਆਪਾਂ ਨੂੰ ਸਾਰਿਆਂ ਨੂੰ ਸਪੋਰਟ ਕਰਨੀ ਪੈਣੀ ਹੈ। ਇਹ ਨਹੀਂ ਗਾ ਕਿ ਇੱਕ ਵਾਰੀ ਆ ਗਏ ਤੇ ਮੁੜ ਕੇ ਭੁੱਲ ਗਏ। ਸੋ ਹਰ 15-20 ਦਿਨਾਂ ਬਾਅਦ, 10 ਦਿਨਾਂ ਬਾਅਦ ਜਿਹੜਾ ਬੰਦੇ ਦਾ ਗੇੜਾ ਲੱਗਦਾ, ਚੱਕਰ ਲੱਗਦਾ, ਆਵੇ, ਨਹੀਂ ਜੋ ਆਪਣੀ ਸ਼ਰਧਾ ਨਾਲ ਜੋ ਕਰ ਸਕਦੇ ਆ ਉਹ ਕਰੀ ਜਾ।
ਲਗਾਤਾਰ ਤੁਸੀਂ ਜਿਹੜੀ ਡੋਨੇਟ ਜਿਹੜੀ ਸੇਵਾ ਕਰ ਰਹੇ ਹੋ, ਗਲੋਬਲ ਸਿੱਖ ਨਾਲ ਹੀ ਮਿਲ ਕੇ ਕਰ ਰਹੇ ਹੋ ਕਿ ਆਪਣੇ ਤੌਰ ਤੇ ਜਿਹੜੀ ਕਰ ਰਹੇ ਹੋ, ਜਾਂ ਇਹਨਾਂ ਦੇ ਨਾਲ ਇੱਕ ਮੈਜੋਰਟੀ ਬਣ ਕੇ ਚੱਲਦੇ ਆ ਰਹੇ ਹੋ, ਕਿਉਂਕਿ ਇਹ ਗਰਾਊਂਡ ਲੈਵਲ ਤੋਂ ਦੇਖਦੇ ਆ ਰਹੇ ਨੇ ਕੌਣ ਪੀੜਤ ਹੈ, ਕਿੱਥੇ ਜਿਹੜੀ ਹੈ ਲੋੜੀਂਦਾ ਜਿਹੜੀ ਚੀਜ਼ ਚਾਹੀਦੀ ਹੈ?
ਬਿਲਕੁਲ ਜੀ, ਅਸੀਂ ਤਾਂ ਫਿਲਹਾਲ ਇਹਨਾਂ ਦੇ ਨਾਲ ਰਲ ਕੇ ਹੀ ਕਰ ਰਹੇ ਹਾਂ। ਸੋ ਮੈਨੂੰ ਐ ਲੱਗਦਾ ਕਿ ਹਰ ਬੰਦੇ ਦਾ ਇੱਕ ਆਪਣਾ ਆਪਣਾ ਟਰਸਟ ਹੁੰਦਾ, ਆਪਣਾ ਵਿਸ਼ਵਾਸ ਹੁੰਦਾ, ਸੋ ਉਸ ਦੇ ਹਿਸਾਬ ਨਾਲ ਬੰਦੇ ਨੂੰ ਕਰਨਾ ਚਾਹੀਦਾ। ਜਿਹੜੇ ਬੰਦੇ ਕਈ ਡਾਇਰੈਕਟ ਕਰ ਰਹੇ ਨੇ, ਜਿਨ੍ਹਾਂ ਨੂੰ ਡਾਇਰੈਕਟ ਮਿਲਦੇ ਆ ਬੰਦੇ, ਸੋ ਉਹਨਾਂ ਨੂੰ ਆਪਣੇ ਲੈਵਲ ਤੇ ਕਰਨੀ ਚਾਹੀਦੀ ਹੈ। ਜੇ ਤੁਹਾਨੂੰ ਲੱਗਦਾ ਕਿ ਜਿਹੜਾ ਪਾਥ ਤੁਹਾਨੂੰ ਸਹੀ ਲੱਗਦਾ, ਤੁਹਾਨੂੰ ਉਸ ਪਾਥ ਤੇ ਕਰਨਾ ਚਾਹੀਦਾ। ਹਰ ਬੰਦੇ ਦਾ ਆਪਣਾ ਆਪਣਾ ਮਾਈਂਡ ਸੈਟ ਹੁੰਦਾ। ਅਸੀਂ ਜਦੋਂ ਆਉਂਦੇ ਹਾਂ, ਸਾਤੋਂ ਹੀ ਜਿੰਨੀ ਵੀ ਚੀਜ਼ ਇਹ ਸਾਨੂੰ ਕਹਿੰਦੇ ਆ, ਅਸੀਂ ਜਦੋਂ ਲੈ ਕੇ ਆਉਂਦੇ ਹਾਂ, ਸਾਨੂੰ ਇਹ ਦੱਸਦੇ ਆ ਵੀ ਆਹ ਲਿਸਟ ਹੈ ਜੀ, ਆਹ ਬੰਦਿਆਂ ਕੋਲੇ ਅਸੀਂ ਸਮਾਨ ਭੇਜ ਰਹੇ ਹਾਂ। ਸਾਡੀ ਟੀਮ ਚਾਵੇ, ਸਾਡੀ ਟੀਮ ਜਾਵੇ, ਉਹਨਾਂ ਨੂੰ ਚੈੱਕ ਕਰੇ ਕਿ ਰਾਈਟ ਜਗ੍ਹਾ ਸਮਾਨ ਪਹੁੰਚਿਆ, ਨਹੀਂ ਪਹੁੰਚਿਆ। ਸੋ ਇਹ ਨਹੀਂ ਗਾ ਕਿ ਇੱਥੇ ਅਸੀਂ ਸਮਾਨ ਧਰ ਕੇ ਤਾਂ ਸਾਨੂੰ ਪਤਾ ਹੀ ਨਹੀਂ ਹੈ ਵੀ ਉਹ ਚੀਜ਼ ਕਿੱਥੇ ਆ। ਸੋ ਇੱਥੋਂ ਤੁਹਾਨੂੰ ਪੂਰੀ ਹਰ ਚੀਜ਼ ਦਾ ਤੁਹਾਨੂੰ ਅਪਡੇਟ ਮਿਲਦਾ ਵਾ। ਸੋ ਮੈਨੂੰ ਲੱਗਦਾ ਕਿ ਬਹੁਤ ਵਧੀਆ ਕੰਮ ਕਰ ਰਿਹਾ। ਔਰ ਮੈਂ ਤਾਂ ਜੈਨੂਅਨਲੀ ਜਦੋਂ ਮੈਂ ਪਿਛਲੀ ਵਾਰੀ ਵੀ ਆਇਆ ਸੀ, ਮੈਂ ਤਾਂ ਉਦੋਂ ਵੀ ਇਹਨਾਂ ਦਾ ਧੰਨਵਾਦ ਕੀਤਾ ਸੀ, ਇਹਨਾਂ ਦਾ ਵੀ, ਬਾਕੀ ਜਿਹੜੀਆਂ ਹੋਰ ਵੀ ਸੰਸਥਾਵਾਂ ਕੰਮ ਕਰ ਰਹੀਆਂ ਨੇ, ਕਿਉਂਕਿ ਇੱਥੇ ਕੰਟੀਨਿਊਸਲੀ ਰਹਿ ਕੇ ਲਗਾਤਾਰ ਇੰਨਾ ਟਾਈਮ ਲੱਗੇ ਰਹਿਣਾ, ਸੋ ਇਹ ਬਹੁਤ ਵੱਡੀ ਗੱਲ ਹੈ ਜੀ, ਟਫ।
ਕੀ ਕੀ ਕਹਿੰਦੇ ਹੋ ਕਿ ਜੇਕਰ ਲਗਾਤਾਰ ਤੁਸੀਂ ਕਹਿ ਰਹੇ ਸੀਗੇ ਲੋਕਾਂ ਤੱਕ ਜਿੱਥੇ ਤੱਕ ਵੀ ਰਾਹਤ ਸਮੱਗਰੀ ਪਹੁੰਚਣੀ ਚਾਹੀਦੀ ਆ, ਤਾਂ ਜਿੰਨਾ ਟਾਈਮ ਤੱਕ ਲੋਕਾਂ ਨੂੰ ਰਾਹਤ ਨਹੀਂ ਮਿਲੀ, ਓਨਾ ਟਾਈਮ ਤੱਕ ਲੋਕਾਂ ਦੇ ਵਿੱਚ ਹੀ ਵਿਚਰੋਗੇ ਤੁਸੀਂ?
ਬਿਲਕੁਲ ਜੀ, ਦੇਖੋ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਇਹ ਜ਼ਰੂਰੀ ਨਹੀਂ ਹੈ ਕਿ ਮੈਂ 20 ਦਿਨ, 50 ਦਿਨ ਉਰੇ ਕੰਟੀਨਿਊ ਰਹਾਂ, ਕਿਉਂਕਿ ਮੇਰਾ ਵੀ ਆਪਣਾ ਕੰਮ ਹੈ, ਮੈਂ ਆਪਣਾ ਕੰਮ ਕਰਦਾ। ਜੇ ਮੈਂ ਕੰਮ ਕਰੂੰਗਾ ਤਾਂ ਹੀ ਮੇਰੇ ਕੋਲ ਚਾਰ ਪੈਸੇ ਆਉਣਗੇ, ਤਾਂ ਹੀ ਮੈਂ ਅੱਗੇ ਕਿਸੇ ਦੀ ਹੈਲਪ ਕਰ ਸਕਦਾ ਵਾਂ। ਸੋ ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਆਪਣੇ ਆਪਣੇ ਕੰਮ ਕਰ ਰਹੇ ਨੇ, ਕਈ ਆਰਟਿਸਟ ਨਹੀਂ ਵੀ ਆ ਸਕੇ, ਇਹ ਨਹੀਂ ਹੈ ਕਿ ਉਹਨਾਂ ਨੇ ਕੋਈ ਹੈਲਪ ਨਹੀਂ ਕੀਤੀ, ਉਹਨਾਂ ਨੇ ਬਹੁਤ ਹੈਲਪ ਕੀਤੀ ਹੈ ਇੱਥੇ। ਸੋ ਜ਼ਰੂਰੀ ਨਹੀਂ ਹੈ, ਬਟ ਜਿਹੜਾ ਆ ਸਕਦਾ ਉਹ ਜ਼ਰੂਰ ਚੱਕਰ ਮਾਰ ਲੇ, ਪਰ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਉਣਾ ਹੀ ਆਉਣਾ ਹੈ। ਆਪਣਾ ਪਰਪਸ ਇਹ ਹੈ ਕਿ ਹੈਲਪ ਪਹੁੰਚਣੀ ਚਾਹੀਦੀ ਹੈ, ਉਹ ਕਿਸੇ ਵੀ ਤਰੀਕੇ ਨਾਲ ਹੋਵੇ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਲਈ, ਕੀ ਕਹਿਣਾ ਚਾਹੁੰਦੇ ਹੋ?
ਬਸ ਪੰਜਾਬ ਚੜ੍ਹਦੀ ਕਲਾ 'ਚ ਰਹੇ ਜੀ, ਇੰਨਾ ਹੀ ਕਹਿਣਾ ਚਾਹੁੰਦੇ ਹਾਂ।
ਠੀਕ ਹੈ ਜੀ। ਜੀ ਬਿਲਕੁਲ ਜੀ, ਸਾਡੇ ਨਾਲ ਸਨ Gippy Grewal ਜੀ, ਜੋ ਕਿ ਅੱਜ ਰਾਹਤ ਸਮੱਗਰੀ ਦੇਣ ਵਾਸਤੇ ਲੋਕਾਂ ਦੇ ਵਿੱਚ ਵਿਚਰਨ ਲੱਗੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਥੇ ਕਿੰਨੇ ਵੱਡੀ ਤਾਦਾਦ ਦੇ ਵਿੱਚ ਇੱਕ ਗੋਦਾਮ ਜਿਹੜਾ ਹੈ, ਉਸ ਦੇ ਵਿੱਚ ਸਮਾਨ ਜਿਹੜਾ ਰੱਖਿਆ ਹੋਇਆ ਕਿ ਕਿੱਥੇ ਕਿ ਬੈੱਡ ਰੱਖੇ ਹੋਏ ਨੇ, ਸੌਦਾ ਪੱਤਾ ਰੱਖਿਆ ਹੋਇਆ, ਗੱਦੇ ਰੱਖੇ ਹੋਏ ਨੇ, ਲੋਕਾਂ ਦੀਆਂ ਲਿਸਟਾਂ ਜਿਹੜੀਆਂ ਬਣ ਰਹੀਆਂ ਨੇ, ਤਿਆਰ ਕਰ ਰਹੇ ਨੇ। ਸਿੱਖ ਗਲੋਬਲ ਜਿਹੜੀ ਹੈ ਸੰਸਥਾ ਹੈ, ਉਸ ਦੇ ਨਾਲ ਰਲ ਕੇ ਜਿਹੜੇ Gippy Grewal ਜੀ ਨੇ, ਜਿਹੜੇ ਸਾਡੇ ਪੰਜਾਬੀ ਐਕਟਰਸ ਜਿਹੜੇ ਗਾਇਕ ਨੇ, ਉਹਨਾਂ ਦੇ ਨਾਮ ਤੋਂ ਜਿਹੜਾ ਅਕਸਰ ਹੀ ਉਹਨਾਂ ਦੀ ਪਹਿਚਾਣ ਹੈ। ਤਾਂ ਉਹ ਲਗਾਤਾਰ ਹੀ ਜਿਹੜਾ ਇੱਥੇ ਸੇਵਾ ਕਰ ਰਹੇ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਮੈਂ ਗਲੋਬਲ ਸਿੱਖ ਵਾਲਿਆਂ ਨਾਲ ਮਿਲ ਕੇ ਇਸ ਨਾਲ ਜਿਹੜੀ ਸੇਵਾ ਕਰ ਰਿਹਾ, ਕਿਉਂਕਿ ਉਹ ਇੱਕ ਕੱਲੀ ਕੱਲੀ ਚੀਜ਼ ਨੂੰ ਬਰੀਫ ਕਰ ਰਹੇ ਨੇ, ਤਾਂ ਜਿਹੜੀ ਜਿਹੜੀ ਵੀ ਚੀਜ਼ ਦੀ ਲੋੜ ਹੈ ਉਹ ਘਰਾਂ ਤੱਕ ਜਿਹੜੀ ਹੈ ਪਹੁੰਚਾ ਰਹੇ ਨੇ, ਤਾਂ ਲੋਕਾਂ ਦੇ ਨਾਲ ਵਿਚਰ ਰਹੇ ਨੇ, ਕਿਉਂਕਿ ਉਹਨਾਂ ਦੀ ਟੀਮ ਬਹੁਤ ਵੱਡੀ ਹੈ। ਜੇਕਰ ਗੱਲ ਕਰਦੇ ਹਾਂ ਤਾਂ ਸਾਡੇ ਵਿੱਚ ਦੇਖੋ ਗਲੋਬਲ ਸਿੱਖ ਜਿਹੜੀ ਸੰਸਥਾ ਹੈ ਉਹ ਕਿਵੇਂ ਇਸ ਚੀਜ਼ ਨੂੰ ਦੇਖ ਰਹੀ ਹੈ ਕਿ ਕਿਹੜੀ ਜਗ੍ਹਾ ਤੇ ਕਿਹੜੀ ਨੀਡ ਹੈ, ਤਾਂ ਉਸੇ ਤਰੀਕੇ ਦੇ ਨਾਲ ਹੀ ਲੋਕਾਂ ਦੇ ਵਿੱਚ ਵਿਚਰਦੀ ਆ ਰਹੀ ਹੈ। ਇਸ ਤੋਂ ਅੱਗੇ ਜਿਹੜਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਜਿਵੇਂ ਵੀ ਇਹਨਾਂ ਨੇ ਜਾਣਾ ਹੋਏਗਾ ਤਾਂ ਅਸੀਂ ਉਹ ਵੀ ਤੁਹਾਨੂੰ ਆਪਣੀ ਸਕਰੀਨ ਦੇ ਨਾਲ ਜਿਹੜੀ ਹੈ ਰੂਬਰੂ ਕਰਾਵਾਂਗੇ। ਕੈਮਰਾ ਪਰਸਨ ਦੇ ਨਾਲ ਵਿਸ਼ਵਜੀਤ ਸਿੰਘ।